ਜੋ ਇਸ ਵਾਰ ਸਾਨੂੰ ਸਮਝ ਆ ਰਹੀ ਹੈ, ਇਸ ਵਾਰ ਵੀ ਸਰਕਾਰ ਨਿਊ ਟੈਕਸ ਰਜੀਮ ਦੇ ਪ੍ਰਤੀ ਲੋਕਾਂ ਦੀ ਜਾਗਰੂਕਤਾ ਵਧਾਏਗੀ। NPS ਨੂੰ ਵੀ ਲਿਆਉਣ ਦੀ ਸੰਭਾਵਨਾ ਹੈ ਟੈਕਸ ਰਜੀਮ ਦੇ ਅੰਦਰ as a deduction. One nation one tax ਦਾ ਜੋ ਸਰਕਾਰ ਦਾ ਨਾਅਰਾ ਹੈ, ਉਸ ਦੇ ਲਈ ਸਰਕਾਰ ਪਹਿਲੇ ਦਿਨ ਤੋਂ ਹੀ ਤਤਪਰ ਹੈ ਤੇ ਕੰਮ ਕਰ ਰਹੀ ਹੈ।
ਜੋ ਐਸਟੀਮੇਟ ਜਿਹੜਾ ਪੇਸ਼ ਕੀਤਾ ਜਾਂਦਾ, ਉਸ ਤੋਂ ਬਾਅਦ ਕੀ ਮੰਨਦੇ ਹੋ ਕਿ ਕਿੰਨਾ ਕੁ ਉਸ ਤੇ ਕੰਮ ਹੁੰਦਾ ਹੈਗਾ?
ਕੁਝ ਟੈਕਨੀਕਲ ਪ੍ਰੋਬਲਮ ਜਾਂ ਗਰਾਊਂਡ ਲੈਵਲ ਦੀ ਪ੍ਰੋਬਲਮਸ ਆ ਜਾਂਦੇ, ਜਿਸ ਕਾਰਨ ਕੁਝ ਕੰਮ ਡਿਲੇ ਜ਼ਰੂਰ ਹੋ ਜਾਂਦੇ ਨੇ, ਬਟ ਜੋ ਸਰਕਾਰ ਦੀ ਸੋਚ ਹੈ ਤੇ ਜੋ ਸਰਕਾਰ ਦੀ ਇੱਛਾ ਹੈ, ਉਸ ਦੇ ਪ੍ਰਤੀ ਕੰਮ ਉਸ ਦੇ ਉੱਪਰ 100% ਕੀਤਾ ਜਾਂਦਾ।
ਗਵਰਨਮੈਂਟ ਨਿਊ ਟੈਕਸ ਸਲੈਬ ਦੇ ਵਿੱਚ ਤੁਹਾਨੂੰ ਵਿਦਆਊਟ ਸੇਵਿੰਗ, ਜਿਵੇਂ ਪ੍ਰੀਤੀ ਜੀ ਨੇ ਦੱਸਿਆ ਕਿ ਵਿਦਆਊਟ ਸੇਵਿੰਗ ਵੀ ਤੁਹਾਨੂੰ ਟੈਕਸ ਘੱਟ ਪੈਂਦਾ ਹੈ। ਤੇ ਗਵਰਨਮੈਂਟ ਇਹੀ ਚਾਹੁੰਦੀ ਹੈ ਕਿ ਤੁਸੀਂ you are free to invest wherever you wish to for your future.
Babushahi ਦੇਖ ਰਹੇ ਤੁਸੀਂ, ਜਿਸ ਤਰ੍ਹਾਂ ਦੇ ਨਾਲ ਸਾਲ ਨਵਾਂ ਸ਼ੁਰੂ ਹੁੰਦਾ ਹੈ ਤਾਂ ਦੇਸ਼ ਵਾਸੀਆਂ ਦੀ ਗੱਲ ਕਰੀਏ ਤਾਂ ਜਿਹੜਾ ਕੇਂਦਰ ਦਾ ਬਜਟ ਹੁੰਦਾ ਹੈ, ਉਹ ਪੇਸ਼ ਹੁੰਦਾ ਹੈ, ਤਾਂ ਉਸ ਤੇ ਨਿਗਾਹ ਟਿਕੀ ਹੁੰਦੀ ਹੈ ਤੇ ਹਰ ਵਾਰੀ ਬਜਟ ਤੋਂ ਕਾਫੀ ਉਮੀਦਾਂ ਹੁੰਦੀਆਂ ਨੇ। ਤੇ ਇਸ ਵਾਰ ਵੀ ਜਿਹੜੀ ਮੋਦੀ 3.0 ਗਵਰਨਮੈਂਟ ਹੈ, ਉਹ ਕੀ ਨਵਾਂ ਲੈ ਕੇ ਆ ਰਹੀ ਹੈ, ਕੀ ਖਾਸ ਲੈ ਕੇ ਆ ਰਹੀ ਹੈ? ਸੋ ਕਾਫੀ ਡਿਸਕਸ਼ਨਸ ਹੁੰਦੀਆਂ ਨੇ ਤੇ ਖਾਸ ਤੌਰ ਤੇ ਜਿਹੜੇ ਚਾਰਟਰਡ ਅਕਾਊਂਟੈਂਟਸ ਨੇ ਜਾਂ ਜਿਹੜੇ ਇੰਡਸਟਰੀਲਿਸਟ ਹੁੰਦੇ ਨੇ, ਤਾਂ ਉਹਨਾਂ ਦੇ ਵਿੱਚ ਇਹ ਡਿਸਕਸ਼ਨਸ ਬੜੀਆਂ ਡੀਪ ਲੈਵਲ ਤੇ ਜਾਂਦੀਆਂ ਨੇ। ਤੇ ਅਸੀਂ ਇਸ ਬਾਰੇ ਗੱਲਬਾਤ ਕਰਾਂਗੇ ਕਿ ਚਾਰਟਰਡ ਅਕਾਊਂਟੈਂਟਸ ਜਿਹੜੇ ਨੇ, ਉਹਨਾਂ ਦੀਆਂ ਐਕਸਪੈਕਟੇਸ਼ਨਸ ਕੀ ਨੇ ਕੇਂਦਰ ਸਰਕਾਰ ਤੋਂ ਇਸ ਵਾਰ ਦੇ Union Budget ਤੋਂ ਨਾਲ ਜਿਹੜੀਆਂ ਜੁੜੀਆਂ ਹੋਈਆਂ ਨੇ। ਤੇ ਸਾਡੇ ਨਾਲ ਦੋ ਚਾਰਟਰਡ ਅਕਾਊਂਟੈਂਟਸ ਨੇ, ਪ੍ਰੀਤਿਸ਼ ਗੋਇਲ ਤੇ ਤਰੁਣ ਬਸਰਾ, ਉਹਨਾਂ ਨਾਲ ਗੱਲਬਾਤ ਅਸੀਂ ਕਰਾਂਗੇ। ਗੋਇਲ ਸਾਹਿਬ, ਤੁਸੀਂ ਦੱਸੋ, ਕੀ ਆਸ ਰੱਖ ਰਹੇ ਹੋ ਇਸ ਵਾਰ Union Budget?
ਨਮਸਕਾਰ ਜੀ। ਜੋ ਇਸ ਵਾਰ Union Budget ਹੈ, ਜੋ ਸਾਨੂੰ ਦੇਖ ਰਹੇ ਹਾਂ ਪਿਛਲੇ ਆਪਣਾ 11 ਸਾਲਾਂ ਤੋਂ ਅਸੀਂ ਜਿਵੇਂ ਦੇਖਦੇ ਜਾ ਰਹੇ ਹਾਂ, ਸਰਕਾਰ ਦਾ ਇਸ ਵਾਰ ਥਰਡ ਟਰਮ ਹੈ। ਉਸ ਦੇ ਵਿੱਚ ਸਰਕਾਰ ਪਿਛਲੇ 11 ਸਾਲਾਂ ਤੋਂ ਆਮ ਬੰਦੇ ਦੀ ਭਲਾਈ ਵਾਸਤੇ ਕੰਮ ਕਰ ਰਹੀ ਹੈ। ਉਹ ਹਰ ਵਾਰ ਜੋ ਬਜਟ ਵੀ ਲੈ ਕੇ ਆਉਂਦੀ ਹੈ, ਉਸ ਦੇ ਵਿੱਚ ਡਿਵੈਲਪਮੈਂਟ ਨੂੰ ਅਹਿਮੀਅਤ ਦਿੱਤੀ ਜਾਂਦੀ ਹੈ, ਪਲੱਸ ਆਮ ਬੰਦੇ ਦੇ ਲਈ ਸੌਖ, ਟਰਾਂਸਪੇਰੈਂਸੀ ਜਿਹਨੂੰ ਆਪਾਂ ਕਹੀਏ, ਟਰਾਂਸਪੇਰੈਂਸੀ ਦੀ ਤਰਫ ਕੀਤਾ ਜਾਂਦਾ। ਜਿਵੇਂ ਆਪਾਂ ਪਿੱਛੇ ਦੇਖ ਰਹੇ ਹਾਂ, ਸਰਕਾਰ ਨੇ ਨਿਊ ਟੈਕਸ ਰਜੀਮ ਲੈ ਕੇ ਆਈ ਸੀ। ਨਿਊ ਟੈਕਸ ਰਜੀਮ ਦੇ ਦੌਰਾਨ ਓਲਡ ਟੈਕਸ ਰਜੀਮ ਦੇ ਵਿੱਚ ਘੱਟ ਟੈਕਸ ਪੈਂਦਾ ਹੈ। ਪਿਛਲੇ ਸਾਲ ਆਪਾਂ 2024 ਦੇਖੀਏ ਤਾਂ ਅਪਰੋਕਸੀਮੇਟਲੀ 70% ਆਮ ਜਨਤਾ ਨੇ ਨਿਊ ਟੈਕਸ ਰਜੀਮ 'ਚ ਰਿਟਰਨਾਂ ਭਰੀਆਂ ਨੇ, ਜਿਸ ਕਾਰਨ ਇਸ ਤੋਂ ਇਹ ਸਾਬਿਤ ਹੁੰਦਾ ਕਿ ਆਮ ਬੰਦੇ ਨੂੰ ਨਿਊ ਰਜੀਮ ਦੇ ਵਿੱਚ ਜ਼ਿਆਦਾ ਬੈਨੀਫਿਟ ਹੈ। ਜੋ ਇਸ ਵਾਰ ਸਾਨੂੰ ਸਮਝ ਆ ਰਹੀ ਹੈ, ਇਸ ਵਾਰ ਵੀ ਸਰਕਾਰ ਨਿਊ ਟੈਕਸ ਰਜੀਮ ਦੇ ਪ੍ਰਤੀ ਲੋਕਾਂ ਦੀ ਜਾਗਰੂਕਤਾ ਵਧਾਏਗੀ ਤੇ ਉਸ ਤਰਫ ਉਹਨਾਂ ਦਾ ਰੁਝਾਨ ਵਧਾਏਗੀ, ਤਾਂ ਕਿ ਲੋਕ ਨਿਊ ਟੈਕਸ ਰਜੀਮ ਰਿਟਰਨਾਂ ਜ਼ਿਆਦਾ ਭਰਨ, ਉਹ ਤਾਂ ਸੋ that ਕਿ ਉਹਨਾਂ ਨੂੰ ਜ਼ਿਆਦਾ ਬੈਨੀਫਿਟ ਹੋਏ। ਇਸ ਦੇ ਦੌਰਾਨ ਜੋ ਸਾਨੂੰ ਸਮਝ ਆ ਰਿਹਾ ਹੈ ਕਿ ਜੋ ਪਹਿਲਾਂ ਸਲੈਬ 50 ਤੋਂ 75 ਕੀਤੇ ਗਏ ਸੀ, ਸ਼ਾਇਦ ਉਹ ਸਲੈਬ ਇਸ ਵਾਰੀ 75 ਤੋਂ ਲੱਖ ਜਾਂ 1.5 ਲੱਖ ਕੀਤੀ ਜਾਵੇ। ਪਲੱਸ ਜੋ NPS ਨੂੰ ਵੀ ਲਿਆਉਣ ਦੀ ਸੰਭਾਵਨਾ ਹੈ ਟੈਕਸ ਰਜੀਮ ਦੇ ਅੰਦਰ ਐਜ਼ ਅ ਡਿਡਕਸ਼ਨ।
ਤੇ ਆਮ ਬੰਦੇ ਵਾਸਤੇ ਉਸ ਦਾ ਬੈਨੀਫਿਟ ਕੀਤਾ ਜਾਏਗਾ। ਪਲੱਸ ਜੋ GST ਦੇ ਅੱਗੇ ਗੱਲ ਕਰੀਏ ਤਾਂ GST ਸਰਕਾਰ ਜਦੋਂ ਦਾ GST ਆਇਆ, ਉਦੋਂ ਦੀ ਸਰਕਾਰ ਲੱਗੀ ਹੋਈ ਹੈ ਕਿ GST ਨੂੰ ਕਿੰਨਾ ਸੌਖਾ ਬਣਾਇਆ ਜਾ ਸਕੇ। ਵਨ ਨੇਸ਼ਨ ਵਨ ਟੈਕਸ ਦਾ ਜੋ ਸਰਕਾਰ ਦਾ ਨਾਅਰਾ ਹੈ, ਉਸ ਦੇ ਲਈ ਸਰਕਾਰ ਪਹਿਲੇ ਦਿਨ ਤੋਂ ਹੀ ਤਤਪਰ ਹੈ ਤੇ ਕੰਮ ਕਰ ਰਹੀ ਹੈ। ਤਾਂ ਜੋ ਸਾਨੂੰ ਸਮਝ ਆ ਰਿਹਾ ਕਿ GST ਨੂੰ ਲੈ ਕੇ ਸਰਕਾਰ ਇਸ ਵਾਰ ਵੀ ਐਸੀ ਚੇਂਜਸ ਲੈ ਕੇ ਆਏਗੀ ਜਿਸ ਦੇ ਨਾਲ ਆਮ ਜਨਤਾ ਵਾਸਤੇ ਉਹ GST ਹੋਰ ਸੌਖ ਹੋਵੇ ਤੇ ਜੋ ਲੋਕ ਗਲਤ ਕੰਮ ਕਰਦੇ ਨੇ, ਉਹਨਾਂ ਵਾਸਤੇ ਸਖਤਾਈ ਵਰਤੀ ਜਾ ਸਕਦੀ ਹੈ ਸਰਕਾਰ, ਕਿਉਂਕਿ ਸਰਕਾਰ ਦਾ ਇੱਕੋ ਹੀ ਨਾਅਰਾ, ਜੋ ਬੰਦਾ ਸਹੀ ਹੈ ਉਹਦੇ ਲਈ ਸਹੀ ਹੋਵੇਗਾ, ਜੋ ਗਲਤ ਹੈ ਸਰਕਾਰ ਉਹਦੇ ਲਈ ਗਲਤ ਹੈ।
ਅੱਛਾ, ਜੋ ਹੁਣ ਤੱਕ ਦਾ ਆਪਾਂ ਦੇਖੀਏ ਪਿਛਲੇ 2-3 ਸਾਲਾਂ ਦਾ, ਤਾਂ ਜੋ ਐਸਟੀਮੇਟ ਜਿਹੜਾ ਪੇਸ਼ ਕੀਤਾ ਜਾਂਦਾ, ਉਸ ਤੋਂ ਬਾਅਦ ਕੀ ਮੰਨਦੇ ਹੋ ਕਿ ਕਿੰਨਾ ਕੁ ਉਸ ਤੇ ਕੰਮ ਹੁੰਦਾ ਹੈਗਾ?
ਸਰਕਾਰ ਵੱਲੋਂ ਉਸ ਦੇ ਉੱਪਰ ਪੂਰਾ ਕੰਮ ਕੀਤਾ ਜਾਂਦਾ ਹੈ। ਕੁਝ ਟੈਕਨੀਕਲ ਪ੍ਰੋਬਲਮ ਜਾਂ ਗਰਾਊਂਡ ਲੈਵਲ ਦੀ ਪ੍ਰੋਬਲਮਸ ਆ ਜਾਂਦੇ ਆ, ਜਿਸ ਕਾਰਨ ਕੁਝ ਕੰਮ ਡਿਲੇ ਜ਼ਰੂਰ ਹੋ ਜਾਂਦੇ ਨੇ, ਬਟ ਜੋ ਸਰਕਾਰ ਦੀ ਸੋਚ ਹੈ ਤੇ ਜੋ ਸਰਕਾਰ ਦੀ ਇੱਛਾ ਹੈ, ਉਸ ਦੇ ਪ੍ਰਤੀ ਕੰਮ ਉਸ ਦੇ ਉੱਪਰ 100% ਕੀਤਾ ਜਾਂਦਾ। ਆਪਾਂ ਕੋਈ ਵੀ ਪ੍ਰੋਜੈਕਟ ਚੱਕ ਕੇ ਦੇਖ ਲਈਏ, ਅੱਜ ਦੀ ਡੇਟ 'ਚ ਆਪਾਂ ਦੇਖਿਆ ਰੋਡ ਇਨਫਰਾਸਟ੍ਰਕਚਰ ਅੱਜ ਜਿਹੜਾ ਇੰਨਾ ਅੱਛਾ ਸਟਰਕਚਰ ਬਣ ਚੁੱਕਿਆ ਹੈ ਕਿ ਬਾਹਰਲੇ ਅੱਛੇ ਦੇਸ਼ ਵੀ ਉਸ ਦੇ ਅੱਗੇ ਫੇਲ ਪੈਂਦੇ ਨੇ। ਪਲੱਸ ਜੇ ਆਪਾਂ ਦੇਖੀਏ ਅੱਜ ਦੀ ਜਾਂ ਆਪਣਾ ਏਅਰ ਟਰਾਂਸਪੋਰਟੇਸ਼ਨ ਦੀ ਕਨੈਕਟੀਵਿਟੀ ਇੰਨੀ ਜ਼ਿਆਦਾ ਵੱਧ ਗਈ ਹੈ, ਈਵਨ ਕਿ ਚੰਡੀਗੜ੍ਹ ਵਰਗਾ ਸ਼ਹਿਰ ਵੀ ਅੱਜ ਪੂਰੇ ਦੇਸ਼ ਨਾਲ ਕਨੈਕਟਡ ਹੈ ਇੰਟਰਨੈਸ਼ਨਲ ਫਲਾਈਟ ਦੇ ਥਰੂ। ਜੇ ਆਪਾਂ ਦੁਬਈ ਤੋਂ ਅੱਗੇ, ਦੁਬਈ ਤੋਂ ਅੱਗੇ ਸਾਰਾ ਦੇਸ਼ ਕਨੈਕਟਡ ਹੈ, ਪੂਰਾ ਦੁਨੀਆ ਕਨੈਕਟਡ ਹੈ। ਉਵੇਂ ਹੀ ਜੇ ਆਪਾਂ ਐਜੂਕੇਸ਼ਨ ਸੈਕਟਰ ਦੇਖਿਆ ਜਾਵੇ, ਐਜੂਕੇਸ਼ਨ ਸੈਕਟਰ ਦੇ ਵਿੱਚ ਸਰਕਾਰ ਨੇ ਪਿਛਲੇ ਸਾਲ 1 ਲੱਖ 48, 148 ਲੱਖ ਕਰੋੜ ਰੁਪਇਆ ਦਿੱਤਾ ਸੀ, ਜਿਸ ਦੇ ਲਈ ਉਹਦੀ ਡਿਵਲਪਮੈਂਟ ਵਾਸਤੇ, ਸੋ that ਕਿ ਆਮ ਬੰਦਾ, ਹਰ ਬੱਚਾ ਪੜ੍ਹੇ ਅਤੇ ਅੱਗੇ ਵਧੇ, ਅਤੇ ਉਸ ਦੇ ਹਿਸਾਬ ਦੇ ਨਾਲ ਉਹ ਸਿਰਫ ਸਰਕਾਰੀ ਨੌਕਰੀ ਵਾਸਤੇ ਹੀ ਉਹ ਨਾ ਰਹੇ, ਉਹ ਆਪਣਾ ਕੰਮ ਵੀ ਖੁਦ ਕਰੇ। ਸਰਕਾਰ ਦੀ ਇੱਛਾ ਇਹ ਨਹੀਂ ਕਿ ਹਰ ਬੰਦਾ ਸਰਕਾਰੀ ਨੌਕਰੀ ਨੂੰ ਹੀ ਦੇਖੇ। ਉਹ ਕਹਿੰਦਾ ਤੁਸੀਂ ਆਪ ਬਣੋ ਆਪਣਾ, ਤੁਸੀਂ ਐਂਟਰਪ੍ਰੈਨਿਓਰ ਬਣੋ। ਇਸੇ ਦੌਰਾਨ ਸਰਕਾਰ ਨੇ ਕੁੜੀਆਂ ਨੂੰ ਅਤੇ ਲੇਡੀਜ਼ ਵਾਸਤੇ ਵੀ ਸਕੀਮਾਂ ਚਲਾਈਆਂ ਸੀਗੀਆਂ, ਸੋ that ਜਿਵੇਂ ਆਪਾਂ ਦੇਖੀਏ ਸਟਾਰਟਅਪ ਇੰਡੀਆ ਸਕੀਮ ਸਰਕਾਰ ਨੇ ਚਲਾਈ, ਉਸ ਦੇ ਤਹਿਤ ਕਿੰਨੇ ਹੀ ਆਮ ਜਨਤਾ ਦੇ ਲੇਡੀਜ਼ ਨੂੰ ਬੜਾ ਬੈਨੀਫਿਟ ਹੋਇਆ ਸਟਾਰਟਅਪ ਇੰਡੀਆ ਦੇ ਵਿੱਚ, ਜਿਸ ਸਰਕਾਰ ਨੇ ਸਬਸਿਡੀ ਦਿੱਤੀਆਂ। ਜੇ ਆਪ ਇਸ ਓਵਰਆਲ ਆਪਾਂ ਦੇਖੀਏ ਤਾਂ ਸਰਕਾਰ ਚਾਹੁੰਦੀ ਹੈ ਕਿ ਆਪਣਾ ਦੇਸ਼ ਇੱਕ ਡਿਵੈਲਪ ਨੇਸ਼ਨ ਦੇ ਤੌਰ 'ਤੇ ਜਾਵੇ ਅਤੇ ਆਪਣੀ ਇਕੋਨਮੀ ਹੈ ਜੋ ਦੁਨੀਆ ਦੀ ਸਭ ਤੋਂ ਵੱਡੀ ਇਕੋਨਮੀ ਬਣੇ।
ਜੀ, ਤਰੁਣ ਬਸਰਾ ਜੀ, ਤੁਸੀਂ ਦੱਸੋ, ਤੁਸੀਂ ਕੀ ਐਕਸਪੈਕਟ ਕਰ ਰਹੇ ਹੋ?
ਸਰ, ਜਿਵੇਂ ਪ੍ਰਤੀਤ ਜੀ ਨੇ ਦੱਸਿਆ, ਮੈਂ ਇਹਨਾਂ ਦੀ ਗੱਲ ਨੂੰ ਸੈਕੰਡ ਕਰਦਾ। ਗਵਰਨਮੈਂਟ ਦੀ ਮੇਨ ਥਿੰਕਿੰਗ ਇਹ ਹੈ ਕਿ ਲੋਕਾਂ ਦੇ ਹੱਥ 'ਚ ਵੱਧ ਤੋਂ ਵੱਧ ਪੈਸਾ ਹੋਵੇ, ਸਪੈਂਡਿੰਗ ਪਾਵਰ ਵਧੇ। ਤੇ ਜਿਵੇਂ ਆਪਾਂ ਟੈਕਸ ਦੇ ਰਿਗਾਰਡਿੰਗ ਗੱਲ ਕਰੀਏ ਤਾਂ ਟੈਕਸ ਸਲੈਬ ਦੇ ਵਿੱਚ ਗਵਰਨਮੈਂਟ ਨਿਊ ਟੈਕਸ ਸਲੈਬ ਇਸ ਲਈ ਰਿਕਮੈਂਡ ਕਰਦੀ ਹੈ ਕਿ ਲੋਕੀ ਜਿਵੇਂ ਓਲਡ ਟੈਕਸ ਸਲੈਬ ਦੀ ਆਪਾਂ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਲੋਕ ਇੱਕ ਸਪੈਸੀਫਿਕ ਹੁੰਦਾ ਸੀ ਕਿ ਹਾਊਸਿੰਗ ਲੋਨ ਲੈ ਲਾਂਗੇ, PF 'ਚ ਜਮ੍ਹਾਂ ਕਰਾ ਲਾਂਗੇ। ਗਵਰਨਮੈਂਟ ਨਿਊ ਟੈਕਸ ਸਲੈਬ ਦੇ ਵਿੱਚ ਤੁਹਾਨੂੰ ਵਿਦਆਊਟ ਸੇਵਿੰਗ, ਜਿਵੇਂ ਪ੍ਰੀਤੀ ਜੀ ਨੇ ਦੱਸਿਆ ਕਿ ਵਿਦਆਊਟ ਸੇਵਿੰਗ ਵੀ ਤੁਹਾਨੂੰ ਟੈਕਸ ਘੱਟ ਪੈਂਦਾ as compare to old tax slab। ਤੁਸੀਂ 1.5 ਲੱਖ, 2 ਲੱਖ ਦੀ ਸੇਵਿੰਗ ਕਰਦੇ ਸੀ, ਉਸ ਤੋਂ ਵੀ ਘੱਟ। ਤੇ ਗਵਰਨਮੈਂਟ ਇਹੀ ਚਾਹੁੰਦੀ ਹੈ ਕਿ ਤੁਸੀਂ you are free to invest wherever you wish to for your future।
ਤੇ ਜੇ ਆਪਾਂ ਜੋ ਸਾਡੀ ਐਕਸਪੈਕਟੇਸ਼ਨ ਹੈ GST ਲਈ, ਮੈਂ ਜ਼ਰੂਰ ਕਹਾਂਗਾ ਵੀ ਗਵਰਨਮੈਂਟ ਜੋ ਬੇਸਿਕ ਕਮੋਡਿਟੀਜ਼ ਹੈ, ਉਹਨਾਂ ਨੂੰ ਜ਼ਰੂਰ ਐਗਜ਼ੈਂਪਟ ਦੇ ਵਿੱਚ ਲਿਆਵੇ ਜਾਂ ਲੀਸਟ ਸਲੈਬ ਵੱਲ ਰੱਖੇ, ਚਾਹੇ ਮੈਡੀਕਲ ਫੈਸਿਲਿਟੀ ਹੈ, ਜਿਵੇਂ ਆਪਾਂ ਆਟਾ, ਦੁੱਧ, ਦਹੀਂ, ਜਿਹਦੇ ਉੱਤੇ ਹਿਊ ਐਂਡ ਕਰਾਈ ਕਾਫੀ ਹੋਇਆ, ਉਹ ਮੈਨੂੰ ਲੱਗਦਾ। ਬਟ ਮੋਰ ਓਵਰ ਜਿਵੇਂ ਹੁਣ ਮੋਦੀ ਗਵਰਨਮੈਂਟ ਦੀ ਆਪਾਂ ਕਹੀਏ, ਜਦ ਤੋਂ ਮੋਦੀ ਸਾਹਿਬ ਆਏ ਹੈ, ਜੋ ਸਕਿੱਲ ਡਿਵੈਲਪਮੈਂਟ ਦੇ ਪ੍ਰੋਗਰਾਮ ਜਿਹਨਾਂ ਨੇ ਸਟਾਰਟ ਕੀਤੇ ਆ, ਸਕਿੱਲ ਡਿਵੈਲਪਮੈਂਟ ਹੋ ਜਾਏ ਜਾਂ MSME startups ਦੇ ਲਈ ਆਪਾਂ ਕੀਤਾ, ਉਹਨਾਂ ਦਾ ਮੇਨ ਇਹ ਹੈ ਕਿ ਮੇਕ ਇਨ ਇੰਡੀਆ, ਜਿਹਨੂੰ ਉਹ ਬਹੁਤ ਪ੍ਰਮੋਟ ਕਰਦੇ ਆ, ਕਿ government sector jobs, private sector jobs ਤੋਂ ਇਲਾਵਾ ਸਾਡੇ ਕੋਲ ਐਂਟਰਪ੍ਰੀਨਰਸ ਪ੍ਰੋਡਿਊਸ ਹੋਣ ਤਾਂ ਕਿ ਸਾਡੀ ਇੰਪਲੋਇਮੈਂਟ ਜਨਰੇਟ ਹੋਏ, ਜੋ ਉਹਨਾਂ ਦਾ ਮੇਨ ਫੋਕਸ ਲੱਗਦਾ। ਤੇ ਜਿਹੜਾ ਪੈਟਰੋਲ ਡੀਜ਼ਲ ਲਈ ਵੀ ਅਸੀਂ ਕਹਿੰਦੇ ਆ ਕਿ GST ਦੇ ਵਿੱਚ ਲਿਆਇਆ ਜਾਏ, ਬਟ ਮੋਦੀ ਗਵਰਨਮੈਂਟ ਦਾ ਇੱਕ ਹੋਰ ਪਲਾਨ ਵੀ ਮੈਂ ਬਹੁਤ ਵਧੀਆ ਕਹਾਂਗਾ। ਜਿਵੇਂ ਆਪਾਂ ਚੰਡੀਗੜ੍ਹ ਦੀ ਗੱਲ ਕਰਦੇ ਹਾਂ, ਇਲੈਕਟ੍ਰਿਕ ਵਹੀਕਲਸ ਉੱਤੇ ਗਵਰਨਮੈਂਟ ਨੇ ਸਬਸਿਡੀ ਦਿੱਤੀ ਹੈ ਤਾਂ ਕਿ ਲੋਕ ਜ਼ਿਆਦਾ ਤੋਂ ਜ਼ਿਆਦਾ ਇਲੈਕਟ੍ਰਿਕ ਵਹੀਕਲਸ ਦੇ ਵੱਲ ਆਉਣ, ਤਾਂ ਕਿ ਪੋਲਿਊਸ਼ਨ ਵੀ ਕੰਟਰੋਲ ਹੋਏ ਤੇ ਇੱਕ ਆਲਟਰਨੇਟ ਫਿਊਲ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਵੀ ਇੱਕ ਉਹਨਾਂ ਨੇ ਪ੍ਰੋਵਾਈਡ ਕੀਤਾ।
ਅੱਛਾ, ਕੇਸ ਤੋਂ ਥੋੜਾ ਹਟ ਕੇ ਜਨਰਲ ਸਵਾਲ ਹੈਗਾ, ਜਿਹੜੇ ਲਾਸਟ ਜਿਹੜੇ ਬਜਟ ਪੇਸ਼ ਹੋਇਆ ਸੀਗਾ, ਉਹ 'ਚ ਕਈ ਚੇਂਜਸ ਜਿਵੇਂ ਹਰ ਵਾਰ ਕੀਤੇ ਜਾਂਦੇ ਨੇ, ਤਾਂ ਹੁਣ ਜਿਹੜੇ ਇਨਕਮ ਟੈਕਸ ਰਿਟਰਨ ਭਰਦੇ ਨੇ, ਉਹ ਲੋਕਾਂ ਦੇ ਲਈ ਕੁਝ ਨਵੇਂ ਚੇਂਜਸ ਹੋਏ ਆ, ਤਾਂ ਉਹ ਤੁਸੀਂ ਦੱਸਣਾ ਚਾਹੋਗੇ ਕਿ ਕੀ ਇਸ ਵਾਰ ਡਿਫਰੈਂਟ ਕੀ ਹੋਊਗਾ ਪਿਛਲੇ ਸਾਲ ਨਾਲੋਂ?
Sir, government year to year ਉਹਨਾਂ ਨੇ ਜਦੋਂ ਵੀ ਨਵਾਂ ਬਜਟ ਪੇਸ਼ ਹੋਇਆ, ਮੋਦੀ ਗਵਰਨਮੈਂਟ ਨੇ ਸਿੰਪਲੀਫਿਕੇਸ਼ਨ ਤੇ ਸਟ੍ਰੀਮਲਾਈਨਿੰਗ ਆਫ ਪ੍ਰੋਸੈਸ ਉੱਤੇ ਹਮੇਸ਼ਾ ਫੋਕਸ ਕੀਤਾ। ਜਿਵੇਂ ਆਪਾਂ ਲਾਸਟ ਜਿਹੜਾ ਟਰਮ ਸੀਗਾ ਮੋਦੀ ਸਾਹਿਬ ਦਾ, ਬਿਫੋਰ ਕੋਵਿਡ ਤੋਂ ਆਪਾਂ ਦੇਖੀਏ, ਉਹਨਾਂ ਨੇ ਮਿਨਿਸਟਰੀ ਆਫ ਕਾਰਪੋਰੇਟ ਅਫੇਅਰਸ ਦੇ ਵਿੱਚ ਜੋ ਚੇਂਜਸ ਕੀਤੇ ਤਾਂ ਕਿ ਕਾਰਪੋਰੇਟ ਗਵਰਨੈਂਸ ਈਜ਼ਡ ਆਊਟ ਹੋ ਜਾਏ, ਫਾਰਮਸ ਵੀ ਈਜ਼ੀ ਕੀਤੇ, ਪਲੱਸ ਫੀਸਾਂ ਦੇ ਵਿੱਚ ਬਹੁਤ ਘਟਾਇਆ ਤਾਂ ਕਿ ਲੋਕੀ ਪ੍ਰਾਈਵੇਟ ਲਿਮਟਿਡ ਜਾਂ ਜਿਸ ਚੀਜ਼ ਨੂੰ ਇੱਕ ਡਿਫਿਕਲਟ ਚੀਜ਼ ਸਮਝਦੇ ਸੀ, ਕੰਪਲਾਈਂਸ ਪਾਰਟ ਤੇ ਵੀ ਉਹਨੂੰ ਸੌਖਾ ਕੀਤਾ। GST ਹੋ ਜੇ, 2017 ਤੋਂ ਲੈ ਕੇ ਹੁਣ ਤੱਕ ਈਅਰ ਬਾਈ ਈਅਰ ਸਿੰਪਲੀਫਾਈ ਕੀਤਾ ਗਿਆ। ਤੇ ਇਨਕਮ ਟੈਕਸ ਦੇ ਵਿੱਚ ਵੀ ਜੋ ਫਾਰਮਸ ਨੇ, ਅੱਜ ਦੀ ਡੇਟ 'ਚ ਲੋਕੀ ਆਪਣੇ ਮੋਬਾਈਲ ਤੋਂ OTP ਦੇ ਥਰੂ ਨੂੰ ਲਿੰਕ ਕਰਨਾ, ਡਿਜੀਟਲ ਸਿਗਨੇਚਰ ਦੇ ਥਰੂ ਲਿੰਕ ਕਰਨਾ, ਉਹ ਸਿੰਪਲੀਫਿਕੇਸ਼ਨ ਲੈ ਕੇ ਆਏ ਆ। ਤੇ ਇਸ ਸਾਲ ਵੀ ਸਾਨੂੰ ਇਹੀ ਹੈ ਕਿ ਨਿਊ ਟੈਕਸ ਸਲੈਬ ਦੇ ਵੱਲ ਗਵਰਨਮੈਂਟ ਦਾ ਰੁਝਾਨ ਹੈਗਾ ਕਿ ਨਿਊ ਟੈਕਸ ਸਲੈਬ ਦੇ ਵਿੱਚ ਉਹ ਸਟੈਂਡਰਡ ਡਿਡਕਸ਼ਨ ਜਾਂ ਜੋ ਅਦਰ ਡਿਡਕਸ਼ਨ, ਜਿਵੇਂ NPS ਦੀ ਗੱਲ ਕਰੀਏ, ਉਹਨੂੰ ਵਧਾ ਕੇ ਦੇਣਗੇ ਤਾਂ ਕਿ ਲੋਕੀ ਹੋਰ ਸਿੰਪਲੀਫਾਈਡ ਤਰੀਕੇ ਨਾਲ ਰਿਟਰਨ ਭਰ ਸਕਣ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਅਸੀਂ ਗੱਲਬਾਤ ਕਰ ਰਹੇ ਸੀਗੇ, ਦੋ CAs ਨਾਲ ਅਸੀਂ ਗੱਲ ਕੀਤੀ ਹੈ ਤੇ ਬਜਟ ਤੋਂ ਕੀ ਆਸ ਰੱਖ ਰਹੇ ਨੇ, ਕਿਹੜੇ ਕਿਹੜੇ ਖੇਤਰਾਂ ਦੇ ਵਿੱਚ ਕੀ ਕੀ ਚੇਂਜਸ ਆਏ ਨੇ ਜਦੋਂ ਤੋਂ ਮੋਦੀ ਸਰਕਾਰ ਆਈ ਹੈ, ਤੇ ਹੋਰ ਆਉਣ ਵਾਲੇ ਸਮੇਂ 'ਚ ਕਿਹੜੀਆਂ ਚੀਜ਼ਾਂ ਦੇ ਕੰਮ ਕੀਤਾ ਜਾ ਸਕਦਾ, ਉਸ ਬਾਰੇ ਇਹਨਾਂ ਨੇ ਗੱਲ ਕੀਤੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਪਾਲ ਸਿੰਘ ਸਿੱਧੂ, babushahi times.